ਸਤਿ ਸ਼੍ਰੀ ਅਕਾਲ ਜੀ, Royal Collection and ਬੂਟੀਕ Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੇ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਸਾਰੇ ਹੈਂਡ ਵਰਕ ਦੇ ਸੂਟ ਰੈਡੀ ਕਰਵਾਏ ਹੋਏ ਆ, ਸੈੱਟ ਵਾਈਜ਼ ਰੈਡੀ ਕਰਵਾਏ ਨੇ। ਤੁਸੀਂ ਕੋਈ ਵੀ ਸੂਟ ਤੁਹਾਨੂੰ ਮਤਲਬ ਡਿਜ਼ਾਈਨ ਪਸੰਦ ਆਂਦਾ ਤਾਂ ਕਿਸੇ ਵੀ ਸੂਟ ਤੇ ਕਰਵਾ ਸਕਦੇ ਹੋ, ਬਟ ਉਹਦੀ ਕੋਸਟ ਅਲੱਗ ਹੋ ਜਾਏਗੀ। ਜਿਹੜੀ ਮੈਂ ਪ੍ਰਾਈਸ ਤੋਂ ਤੁਹਾਨੂੰ ਦੱਸਾਂਗੀ ਇਸ ਵੀਡੀਓ ਦੇ ਵਿੱਚ, ਉਹ ਤੋਂ ਅਲੱਗ ਹੋ ਜਾਣਗੇ, ਕਿਉਂਕਿ ਮੈਂ ਥੋੜਾ ਪਾਰਟੀ ਵੀਅਰ ਮਤਲਬ ਕਿ ਸੈੱਟ ਵਾਈਜ਼ ਰੈਡੀ ਕਰਵਾਉਣੀ ਆ, ਤਾਂ ਕਰਕੇ ਥੋੜੇ ਸੂਟ ਮੈਨੂੰ ਘੱਟ ਪ੍ਰਾਈਸ 'ਚ ਪੈ ਜਾਂਦੇ ਆ। ਸਿੰਗਲ ਸੂਟ ਹਮੇਸ਼ਾ ਹੀ ਮਹਿੰਗਾ ਪਏਗਾ ਤੁਸੀਂ ਅਗਰ ਵਰਕ ਕਰਵਾਓਗੇ। ਤੇ ਅੱਜ ਦੀ ਵੀਡੀਓ ਦੇ ਜੇ ਤੁਸੀਂ ਬੁਕਿੰਗ ਦੇਣੀ ਹੈ ਤਾਂ ਨੰਬਰ ਹੈਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ ਜੀ। ਇਸ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚੋਂ ਪਸੰਦ ਆਇਆ। ਬਹੁਤ ਪਿਆਰੀ ਪਿਆਰੀ ਜੀ ਫੁੱਲ ਪਾਰਟੀ ਵੇਅਰ ਕਲੈਕਸ਼ਨ ਦੇਣ ਜਾ ਰਹੇ ਹਾਂ। ਕਲਰ ਬਹੁਤ ਸੋਹਣੇ ਨੇ ਸਾਰੇ ਸੂਟਾਂ ਦੇ। ਇਹ ਹੈਗਾ ਜੀ ਅੱਜ ਦਾ ਫਰਸਟ ਸੂਟ। ਤੁਹਾਨੂੰ ਇਹਦੇ ਵਿੱਚ ਅਸੀਂ ਸ਼ਿਮਰ ਦਾ ਸਟੱਫ ਦਿਖਾਵਾਂਗੇ ਤੇ ਕਰੇਪ ਦਾ ਸਟੱਫ ਦਿਖਾਵਾਂਗੇ ਜੀ। ਦੋਨੋਂ ਹੀ ਸਟੱਫ ਬਹੁਤ ਸੋਹਣੇ ਆ ਤੇ ਫੁੱਲ ਪਾਰਟੀ ਵੇਅਰ ਆਣਗੇ। ਤੇ ਨਾਲ ਦਵਾਂਗੇ ਅੱਜ ਤੁਹਾਨੂੰ ਅਸੀਂ ਬਹੁਤ ਘੱਟ ਰੇਂਜ ਵਿੱਚ ਅਨਾਰਕਲੀ ਸੂਟ। ਪਹਿਲਾਂ ਵੀ ਸੂਟ ਮੈਂ ਲੈ ਕੇ ਆਈ ਸੀਗੀ, ਡਿਮਾਂਡ ਕਾਫੀ ਸੀ, ਰਿਪੀਟ ਬਣਾਉਣ ਨਾਲ ਥੋੜੇ ਹੋਰ ਸਸਤੇ ਪਏ ਆ ਸੂਟ ਉਹ, ਤਾਂ ਫਿਰ ਤੁਹਾਨੂੰ ਹੋਰ ਰਿਪੀਟਡ ਦਵਾਂਗੇ ਸਾਰੇ ਸੂਟ। ਅੱਜ ਦੇ ਸੂਟ ਸਾਰੇ ਦੇਖਣ ਵਾਲੇ ਨੇ। ਤੇ ਇਹ ਹੈਗਾ ਜੀ ਅੱਜ ਦਾ ਫਰਸਟ ਸੂਟ। ਤੁਸੀਂ ਧਿਆਨ ਨਾਲ ਦੇਖਿਓ ਪਲੀਜ਼ ਸਾਰੀ ਵੀਡੀਓ, ਪ੍ਰਾਈਸ ਨਾਲ ਦੀ ਨਾਲ ਦੱਸਾਂਗੇ। ਇਹ ਹੈਗਾ ਸ਼ਿਮਰ ਦਾ ਸੂਟ, ਡਿਜ਼ਾਈਨਿੰਗ ਬਹੁਤ ਸੋਹਣੀ ਆ ਸੂਟਾਂ ਦੇ। ਤੇ ਇਹ ਸ਼ਿਮਰ ਦੀ ਸ਼ਰਟ ਦੇ ਨਾਲ ਬਾਜੂ ਤੇ ਵਰਕ ਹੈ ਜੀ। ਤੇ ਮੇਨ ਦੇਖੋ ਇਹਦਾ ਬੈਕ ਪੱਲਾ ਸਾਰਾ ਤੁਹਾਨੂੰ ਵਰਕ ਮਿਲੇਗਾ। ਇਹ ਸਾਰਾ ਬੈਕ ਦਾ ਕੰਮ ਹੈ ਜੀ, ਤੇ ਬੈਕ ਦੇ ਘੇਰੇ ਤੇ ਤੁਹਾਨੂੰ ਇਦਾਂ ਇਹ ਵਾਲਾ ਵਰਕ ਮਿਲ ਜਾਏਗਾ। ਕੁਛ ਅਲੱਗ ਲੁੱਕ ਦੇ ਸੂਟ ਲੈ ਕੇ ਆਏ ਆ। ਤੇ ਨਾਲ ਮਿਲ ਜਾਏਗੀ ਕਰੇਪ ਦੀ ਸਲਵਾਰ। ਠੀਕ ਹੈ ਜੀ। ਸੂਟ ਦੇਖ ਦੇਖ ਕੇ ਤਾਂ ਰੂਹ ਖੁਸ਼ ਹੋਣੇ ਵਾਲੇ, ਕਿਉਂਕਿ ਫਰੰਟ ਵੀ ਵਰਕ ਹੈ, ਬੈਕ ਵੀ ਵਰਕ ਆ। ਤੇ ਮੇਨ ਹੈਗਾ ਜੀ ਇਹਨਾਂ ਦਾ ਬਰੋਕੇਟ ਸਟਾਈਲ ਦੇ ਵਿੱਚ ਬਹੁਤ ਪਿਆਰਾ ਜਿਹਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ। ਠੀਕ ਹੈ, ਬਹੁਤ ਸੋਹਣੇ ਸੂਟ ਆ। ਠੰਡ ਬਹੁਤ ਹੈ ਜੀ, ਮੈਂ ਤਾਂ ਕਰਕੇ ਕਵਰ ਕੀਤਾ ਹੋਇਆ ਆਪਣੇ ਆਪ ਨੂੰ, ਮੈਨੂੰ ਠੰਡ ਜਲਦੀ ਲੱਗ ਜਾਂਦੀ ਹੈ ਥੋੜੀ ਜਿਹੀ। ਤੇ ਅੱਠ ਹਜ਼ਾਰ ਪ੍ਰਾਈਸ ਹੈ ਜੀ ਇਹਨਾਂ ਦਾ। ਠੀਕ ਹੈ ਜੀ। ਇਹ ਹੈਗਾ ਇਹ ਇਹਦੇ ਵਿੱਚ ਕਲਰ ਸਾਰਿਆਂ ਦਾ ਸੇਮ ਹੀ ਵਰਕ ਹੋਏਗਾ, ਫਰੰਟ ਬੈਕ ਤੇ ਵਰਕ ਆ। ਇਹ ਹੈਗਾ ਇਹਦਾ ਥਰਡ ਕਲਰ। ਤਿੰਨ ਕਲਰ ਨੇ, ਤਿੰਨ ਦੇ ਤਿੰਨ ਹੀ ਕਲਰ ਬਹੁਤ ਪਿਆਰੇ ਆ। ਜਿਹੜਾ ਵੀ ਕਲਰ ਤੁਸੀਂ ਲੈਣਾ, ਅੱਠ ਹਜ਼ਾਰ ਦਾ ਸੂਟ ਆ ਜੀ। ਜੇ ਤੁਸੀਂ ਇੰਡੀਆ 'ਚ ਮੰਗਵਾ ਰਹੇ ਹੋ, ਸ਼ਿਪਿੰਗ ਅਲੱਗ ਤੋਂ ਲੱਗੇਗੀ। ਠੀਕ ਹੈ, ਨੈਕਸਟ ਸੂਟ ਦਿਖਾ ਰਹੇ ਹਾਂ ਜੀ ਸ਼ਿਮਰ ਦੇ। ਇਹ ਜਿਹੜੀ ਸ਼ਿਮਰ ਹੈ ਕਰੇਪ ਦੀ ਤਰ੍ਹਾਂ ਹੈ ਜੀ, ਇੰਨੀ ਕੁ ਜ਼ਿਆਦਾ ਸੌਫਟ ਹੈ ਇਹ। ਇਹ ਖੜਾ ਖੜਾ ਰਹਿਣ ਵਾਲਾ ਸਟੱਫ ਨਹੀਂ ਹੈਗਾ, ਬਹੁਤ ਜ਼ਿਆਦਾ ਸੌਫਟ ਰਹੂਗਾ। ਇਹ ਸੂਟ ਹੈਗਾ ਜੀ ਸੱਤ ਹਜ਼ਾਰ ਦੀ ਰੇਂਜ ਦੇ ਵਿੱਚ। ਠੀਕ ਹੈ, ਕਲਰ ਵੀ ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਤਾਂ ਪਿਆਰੀ ਹੈਗੀ ਹੋਈ ਆ। ਕਰੇਪ ਦੀ ਹੈਗੀ ਆ ਜੀ, ਇਹਦੇ ਨਾਲ ਸਲਵਾਰ ਤਿੰਨ ਮੀਟਰ ਦੀ। ਤੁਸੀਂ ਇਹਨਾਂ ਦੇ ਨਾਲ ਕਲੀਆਂ ਵਾਲਾ ਪਲਾਜ਼ੋ, ਸਰਕਲ ਪਲਾਜ਼ੋ, ਸਲਵਾਰਾਂ ਹੈਵੀ ਦੇ ਵਿੱਚ ਕੁਛ ਮਰਜ਼ੀ ਸੂਟ ਬਣਵਾ ਸਕਦੇ ਹੋ। ਫੁੱਲ ਪਾਰਟੀ ਵੇਅਰ ਸੂਟ, ਹਲਦੀ ਮਹਿੰਦੀ ਤੇ ਪੈਣੇ ਵਾਲਾ ਸੂਟ ਹੈ ਜੀ, ਬਹੁਤ ਸੋਹਣਾ। ਇਹ ਹੈਗਾ ਫੋਰ ਸਾਈਡ ਵਰਕ ਦੇ ਨਾਲ ਦੁਪੱਟਾ ਇਹਦਾ, ਸਾਰੇ ਦੁਪੱਟੇ 'ਚ ਰਹੂਗੀ ਬੂਟੀ। ਸੱਤ ਹਜ਼ਾਰ ਦਾ ਸੂਟ ਆ। ਕਲਰ ਆਪਸ਼ਨ ਦੇਖ ਲਓ। ਇਹ ਹੈਗਾ ਰਸਟੀ ਜਿਹਾ ਸ਼ੇਡ ਆ ਜੀ, ਐਦਾਂ ਇਹ ਸਲਵਾਰ ਆਏਗੀ ਇਹਦੀ ਰਸਟ ਕਲਰ 'ਚ, ਫੋਰ ਸਾਈਡ ਇਹ ਦੁਪੱਟਾ।
दिहाड़ी तो गरम सूट ले लेंगे जी, मेरे पर रखे सूट लेके आता
ਇੱਕ ਕਲਰ ਮਿਲ ਜਾਏਗਾ ਜੀ ਤੁਹਾਨੂੰ ਇਹ ਇਹਦੇ ਵਿੱਚ ਪਰਪਲ, ਐਦਾਂ ਇਹ ਵਾਲਾ, ਠੀਕ ਹੈ, ਮੂਵ ਕਲਰ ਹੈ ਜੀ ਇਹ।
गरम सूट कर लेंगे, एक साड़ी कर लेंगे उसकी बहू जी, कोट ले लेंगे, सूट ले लेंगे, इनते ही अपना और क्या है।
ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹ 'ਚ ਰਾਣੀ ਜਿਹਾ ਸ਼ੇਡ ਹੈ, ਇਹ ਵਾਲੀ ਸਲਵਾਰ ਆ ਜਾਏਗੀ ਇਹ 'ਚ ਰਾਣੀ ਕਲਰ ਦੀ। ਬਹੁਤ ਪਿਆਰੇ ਸੂਟ ਆ, ਚਾਰ ਕਲਰ ਨੇ। ਸੱਤ ਹਜ਼ਾਰ ਦਾ ਸੂਟ ਹੈ ਜੀ, ਜਿਹੜਾ ਵੀ ਤੁਸੀਂ ਲੈਣਾ ਉਹਦੀ ਪਿਕ ਸੈਂਡ ਕਰ ਸਕਦੇ ਹੋ। ਨੈਕਸਟ ਦੇ ਰਹੀ ਹਾਂ ਤੁਹਾਨੂੰ ਕਰੇਪ ਦੇ ਉੱਪਰ ਸੂਟ ਦੀ ਲੁੱਕ ਦੇਖੋ। ਪਹਿਲਾਂ ਤਾਂ ਘੇਰੇ ਦੀ ਕੁਛ ਅਲੱਗ ਜਿਹਾ ਬਣਿਆ ਹੋਇਆ, ਹਲਕਾ ਹਲਕਾ ਮਲਟੀ ਟੱਚ ਦਿੱਤਾ ਹੋਇਆ। ਸਿੱਕ ਜਿਹੜੀ ਇਹਦੇ ਵਿੱਚ ਸੀਕੁਐਂਸ ਵੀ ਆ, ਉਹ ਵੀ ਕਲਰਫੁੱਲ ਮਿਲੇਗੀ ਤੁਹਾਨੂੰ।
इधर रोड पर जो श्यामली वाला रोड है वो
ਕਰੇਪ ਦਾ ਸੂਟ ਆ,
दस बारह बीघे
ਪੰਜ ਮੀਟਰ ਸਟੱਫ ਦੇ ਉੱਪਰ ਸੂਟ ਆ ਜੀ ਇਹ।
कंपनी
ਸਾਰੇ ਫਰੰਟ ਦੇ ਵਿੱਚ ਬੂਟੀ ਆ ਤੇ ਘੇਰਾ ਬਣਿਆ ਹੋਇਆ ਹੈ ਵੀ, ਬਾਜੂ ਤੇ ਵਰਕ ਮਿਲ ਜੇਗਾ, ਠੀਕ ਹੈ। ਬਹੁਤ ਸੋਹਣਾ ਸੂਟ ਆ।
फिर पता चला, मुझे डाउट लग रहा था इस बात का भाई।
ਮੇਨ ਹੈਗਾ ਜੀ ਇਹਦਾ ਦੁਪੱਟਾ। ਇਹ ਦੇਖੋ ਜੀ ਸੂਟ ਦਾ ਦੁਪੱਟਾ, ਫੋਰ ਸਾਈਡ ਬਹੁਤ ਪਿਆਰਾ ਵਰਕ ਆ ਤੇ ਖੁੰਝਿਆਂ 'ਚ ਹੈਗੇ ਨੇ ਜੀ ਵੱਡੇ ਫਲਾਰ,
फिर वही काम हुआ क्या करा काम हो यार, फिर क्या करा।
ਕਾਰਨਰ ਹੈਵੀ ਫਲਾਰ ਦੇ ਨਾਲ ਆ ਸੂਟ ਇਹ। ਕਲਰ ਦੇਖਿਓ ਇਹਦੇ ਬਹੁਤ ਸੋਹਣੇ ਸੋਹਣੇ। ਸੱਤ ਹਜ਼ਾਰ ਦੀ ਰੇਂਜ ਦਾ ਸੂਟ ਹੈ ਵੀ। ਕਲਰ ਕਿਹੜਾ ਹੈ ਜਿਹੜਾ ਮਤਲਬ ਕਿ ਇਦਾਂ ਕਹੀਏ ਵੀ ਹਾਈ ਇਹ ਕਲਰ ਨਹੀਂ ਲੈਣਾ, ਇਹ ਨਹੀਂ ਲੈਣਾ, ਸਾਰੋਂ ਸਾਰੇ ਹੀ ਕਲਰ ਇਦਾਂ ਹੁੰਦਾ ਕਿ ਚੁਆਇਸ ਕਰਨ ਲਈ ਥੋੜਾ ਮੁਸ਼ਕਿਲ ਕੰਮ ਹੋ ਜਾਂਦਾ ਹੈ। ਬਹੁਤ ਸੋਹਣੇ ਸੂਟ ਨੇ। ਨੈਕਸਟ ਦਿਖਾ ਰਹੇ ਹਾਂ ਜੀ ਤੁਹਾਨੂੰ ਔਰਗੈਂਜ਼ਾ ਦੇ ਉੱਪਰ।
रोड पे जा रहा तू
ਅੱਠ ਹਜ਼ਾਰ ਪ੍ਰਾਈਸ ਹੈ ਸੂਟ ਦਾ, ਅੱਠ ਹਜ਼ਾਰ ਦੇ ਨਾਲ ਸੂਟ ਰਹੂਗਾ ਜੀ ਇਹ।
लेने वास्ते कह रहा मैं।
ਕਰੇਪ ਦੀ ਸਲਵਾਰ ਆ,
चाहिए
ਕਾਰਬਨ ਗ੍ਰੇ ਕਲਰ ਹੈ ਜੀ ਇਹ। ਫਰੰਟ ਦੇਖੋ ਸਾਰਾ ਹੈਵੀ ਦੇ ਵਿੱਚ ਆਏਗਾ ਇਦਾਂ, ਘੇਰਾ ਇਸ ਦਾ ਉਸ ਤੋਂ ਵੀ ਹੈਵੀ ਆ।
सुनार का पांच
ਗੋਟਾ ਪੱਤੀ ਦਾ ਕੰਮ ਆ ਸੂਟ ਦੇ ਵਿੱਚ, ਦਬਕੇ ਦਾ ਕੰਮ ਆ, ਆਰੀ ਦਾ ਵਰਕ ਹੈ ਜੀ।
एक तो
ਬਾਜੂ ਵੀ ਤੁਹਾਨੂੰ ਹੈਵੀ ਮਿਲਣਗੀਆਂ ਪੂਰੀਆਂ।
और भाई
ਕਰੇਪ ਦੀ ਹੈਗੀ ਹੈ ਜੀ ਸਲਵਾਰ ਤਿੰਨ ਮੀਟਰ ਦੀ ਤੇ ਨਾਲ ਔਰਗੈਂਜ਼ਾ ਦਾ ਹੈਗਾ ਜੀ ਦੁਪੱਟਾ।
और भाई
ਸ਼ਰਟ ਬਹੁਤ ਜ਼ਿਆਦਾ ਹੈਵੀ ਆ, ਦੁਪੱਟਾ ਤੁਹਾਨੂੰ ਸਿਮਿਲਰ ਜਿਹਾ ਮਿਲੇਗਾ ਤਾਂ।
पांच चीजें करनी थी, क्या क्या करना।
ਕਲਰ ਆਪਸ਼ਨ ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ, ਸੇਮ ਹੀ ਵਰਕ ਦੇ ਵਿੱਚ ਦੋ ਕਲਰ ਨੇ ਜੀ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਅੱਠ ਹਜ਼ਾਰ ਪ੍ਰਾਈਸ ਹੈ ਇਹਨਾਂ ਸੂਟਾਂ ਦਾ।
और भाई एक
ਨੈਕਸਟ ਪਏ ਦੀ ਲੁੱਕ ਬਹੁਤ ਸੋਹਣੀ ਲੱਗਦੀ ਹੈ ਸੂਟ ਦੀ, ਕਲਰ ਡਿਜ਼ਾਈਨ ਤਾਂ ਬਹੁਤ ਸੋਹਣੇ ਆ। ਸੱਤ ਹਜ਼ਾਰ ਪ੍ਰਾਈਸ ਰਹੇਗਾ ਇਸ ਸੂਟ ਦਾ।
हाँ, तो क्या कहूँ, बात करी मैं अगला पैसे करा दूंगा
ਦੇਖੋ ਜੀ ਸੂਟ ਦੀ ਲੁੱਕ।
रंग टाइम, क्योंकि वो
ਅਗਰ ਆਪਾਂ ਤਿਆਰ ਕਰਵਾਉਂਦੇ ਆ ਇਹ ਵਾਲੇ ਸੂਟ, ਤੁਸੀਂ ਸਿੰਗਲ ਸੂਟ ਤਿਆਰ ਕਰਵਾਓਗੇ ਉਹੀ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ 'ਚ ਸੂਟ ਪਏਗਾ, ਪਰ ਹੁਣ ਤੁਹਾਨੂੰ ਇਹ ਸੱਤ ਹਜ਼ਾਰ 'ਚ ਸੂਟ ਮਿਲ ਰਿਹਾ, ਕਿਉਂਕਿ ਵਰਕ ਇਹਨਾਂ ਦੇ ਪਰਲਸ ਵਰਕ ਹੋਇਆ ਵਾ ਇਸ ਤੇ, ਮਟੀਰੀਅਲ ਬਹੁਤ ਜ਼ਿਆਦਾ ਵਧੀਆ। ਤੇ ਨਾਲ ਹੈਗੀ ਹੈ ਜੀ ਕਰੇਪ ਦੀ ਸਲਵਾਰ। ਇਹ ਹੈਗੇ ਜੀ ਦੁਪੱਟੇ ਚਨੌਨ ਸ਼ਿਫੋਨ ਦਾ ਫੋਰ ਸਾਈਡਡ ਵਰਕ ਦੇ ਨਾਲ, ਸੌਰੀ ਦੁਪੱਟਾ ਰਹੂਗਾ ਤੁਹਾਨੂੰ ਔਰਗੈਂਜ਼ਾ ਦਾ, ਤੇ ਨਾਲ ਰਹੇਗਾ ਜੀ ਕਾਰਨਰ ਹੈਵੀ ਦੇ ਵਿੱਚ ਸ਼ਿਮਰ ਦੀ ਸ਼ਰਟ ਆ, ਕਰੇਪ ਦੀ ਸਲਵਾਰ ਆ, ਔਰਗੈਂਜ਼ਾ ਦਾ ਹੈਗਾ ਦੁਪੱਟਾ। ਬਹੁਤ ਸੋਹਣੀ ਲੁੱਕ ਹੈ ਸੂਟ ਦੀ। ਇਹ ਹੈਗਾ ਜੀ ਗ੍ਰੇ ਸ਼ੇਡ, ਤੇ ਇੱਕ ਕਲਰ ਤੁਹਾਨੂੰ ਇਹ ਵੀ ਬਹੁਤ ਪਿਆਰਾ ਮਿਲ ਜਾਏਗਾ। ਤਿੰਨ ਕਲਰ ਨੇ, ਤਿੰਨ ਦੇ ਤਿੰਨੋਂ ਹੀ ਕਲਰ ਇੱਕ ਤੋਂ ਇੱਕ ਨੇ ਜੀ। ਪ੍ਰਾਈਸ ਹੈਗਾ ਸੱਤ ਹਜ਼ਾਰ, ਸ਼ਿਪਿੰਗ ਅਲੱਗ ਤੋਂ ਰਹੇਗੀ ਜੀ ਸਾਰੇ ਸੂਟਾਂ ਦੇ। ਇਹ ਕੁਝ ਨਵਾਂ ਬਣਾਇਆ ਸੂਟ ਤੇ ਪੈਚ ਵਰਕ ਦੇ ਨਾਲ ਸਾਰਾ, ਬਹੁਤ ਸੋਹਣਾ ਸੂਟ ਰੈਡੀ ਕੀਤਾ ਹੈ। ਮਤਲਬ ਏਜ ਕੋਈ ਵੀ ਪਾ ਸਕਦੀ ਹੈ ਸੂਟ ਨੂੰ, ਤੇ ਨਾਲ ਪਿਓਰ ਚਨੌਨ ਦਾ ਤੁਹਾਨੂੰ ਦੁਪੱਟਾ ਰੈਡੀ ਕੀਤਾ ਇਸ ਸੂਟ ਦੇ। ਬਰੋਕੇਟ ਦੀ ਸ਼ਰਟ ਆ, ਬਰੋਕੇਟ ਦੀ ਸ਼ਰਟ ਦੇ ਉੱਪਰ ਵਰਕ ਤਿਆਰ ਕੀਤਾ ਜੀ। ਸ਼ਰਟ ਦੀ ਲੁੱਕ ਦੇਖਿਓ। ਪਹਿਲਾਂ ਤਾਂ ਹਲਕਾ ਹਲਕਾ ਜਿਹਾ ਕਲਰਫੁੱਲ ਹੈ ਇਹ ਜਿਹੜਾ ਸਟੱਫ ਆ, ਸ਼ਿਮਰ ਤੇ ਹੀ ਰਹੂਗੀ ਜੀ ਬਰੋਕੇਟ ਵੀ ਆ ਜਿਹੜੀ। ਇਹ ਹੈਗਾ ਇਹਦਾ ਘੇਰਾ, ਟੋਟਲੀ ਦਬਕੇ ਤੇ ਕਟਦਾਣੀ ਦੇ ਨਾਲ ਆ, ਪਰਲਸ ਵਰਕ ਹੈ ਜੀ। ਕਰੇਪ ਦੀ ਤਿੰਨ ਮੀਟਰ ਦੀ ਸਲਵਾਰ ਹੈ ਇਹਦੇ ਨਾਲ। ਇਹਦੇ ਨਾਲ ਹੈਗਾ ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ। ਦੁਪੱਟੇ ਦੀ ਲੁੱਕ ਬਹੁਤ ਸੋਹਣੀ ਹੈ, ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ ਜੀ ਇਹਦੇ ਨਾਲ। ਇੱਦਾਂ ਦਾ ਸੂਟ ਆ। ਕਲਰ ਆਪਸ਼ਨ ਦਿਖਾਉਂਦੇ ਆ ਇਹਦੇ ਵਿੱਚ। ਪਚੱਤਰ ਸੌ ਇਸ ਸੂਟ ਦਾ ਪ੍ਰਾਈਸ ਆ, ਪਝੱਤਰ ਸੌ ਦਾ ਸੂਟ ਹੈ ਜੀ। ਕਲਰ ਦੇਖ ਲਓ, ਠੀਕ ਹੈ ਜੀ। ਇਹ ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਅਲੱਗ-ਅਲੱਗ ਨੇ। ਜਿਹੜਾ ਇਹ ਵਾਲਾ ਸੂਟ ਆ ਤੇ ਇਹ ਵਾਲਾ ਸੂਟ ਆ, ਇਹਨਾਂ ਦੋਨਾਂ 'ਚ ਹਲਕਾ ਹਲਕਾ ਜਿਹਾ ਫਰਕ ਹੈ। ਇਹ ਥੋੜਾ ਲਾਈਟ ਟੋਨ ਤੇ ਹੈ, ਥੋੜਾ ਜਿਹਾ ਡਾਰਕ ਟੋਨ ਤੇ ਆ। ਠੀਕ ਹੈ ਜੀ। ਸ਼ਰਟਾਂ ਵੀ ਦੇਖਣ ਨੂੰ ਸੇਮ ਲੱਗਦੀਆਂ ਇਹਨਾਂ ਦੀਆਂ, ਸਿਰਫ ਸਲਵਾਰ ਦੇ ਕਲਰਾਂ ਦਾ ਫਰਕ ਆ ਜਾਏਗਾ, ਹਲਕਾ ਜਿਹਾ ਸ਼ਰਟ ਵਿੱਚ ਵੀ ਫਰਕ ਆਏਗਾ। ਪਚੱਤਰ ਸੌ ਪ੍ਰਾਈਸ ਹੈ ਇਸ ਸੂਟ ਦਾ। ਨੈਕਸਟ ਦਿਖਾ ਰਹੇ ਹਾਂ, ਦੇਖੋ ਕਲਰ ਡਿਜ਼ਾਈਨ ਬਹੁਤ ਸੋਹਣਾ ਹੈ। ਸੱਤ ਹਜ਼ਾਰ ਪ੍ਰਾਈਸ ਰਹੂਗਾ ਜੀ ਇਹਨਾਂ ਸੂਟਾਂ ਦਾ।
ਪਿਓਰ ਵਾਲੀ ਸ਼ਿਮਰ ਲੱਗੀ ਹੋਈ ਆ ਜੀ ਸੂਟ ਤੇ। ਲੈਂਥ ਕੋਈ ਮੈਟਰ ਨਹੀਂ ਕਰਦੀ ਕਿਉਂਕਿ ਇਸੇ ਨੈਕ ਤੇ ਵਰਕ ਨਹੀਂ ਹੈਗਾ, ਤੁਸੀਂ ਇਹਦੀ ਕਟਿੰਗ ਕਰਵਾ ਸਕਦੇ ਹੋ। ਹੈਵੀ ਵਰਕ ਦੇ ਨਾਲ ਸੂਟ ਰਹਿਣਗੇ ਜੀ ਤੇ ਇਦਾਂ ਰਹੂਗਾ ਇਹ ਬਹੁਤ ਪਿਆਰਾ ਜਿਹਾ ਵਰਕ ਫੋਰ ਸਾਈਡ ਦੁਪੱਟੇ ਦੇ ਨਾਲ, ਔਰਗੈਂਜ਼ਾ ਦਾ ਦੁਪੱਟਾ, ਕਰੇਪ ਦੀ ਸਲਵਾਰ ਆ। ਕਲਰ ਦੇਖੋ ਦੂਜਾ, ਬਹੁਤ ਸੋਹਣਾ ਕਲਰ ਹੈ ਵੀ। ਕਲਰ ਬਹੁਤ ਪਿਆਰੇ ਪਿਆਰੇ ਜਿਹੇ ਜੀ। ਪਚੱਤਰ, ਸੌਰੀ, ਸੱਤ ਹਜ਼ਾਰ ਪ੍ਰਾਈਸ ਹੈ ਇਸ ਸੂਟ ਦਾ। ਨੈਕਸਟ ਹੈਗਾ ਜੀ ਮੈਰੂਨ ਸ਼ੇਡ ਦੇ ਉੱਪਰ ਸ਼ਿਮਰ ਦੀ ਸ਼ਰਟ ਆ, ਵਰਕ ਬਹੁਤ ਸੋਹਣਾ ਹੈ। ਠੀਕ ਹੈ, ਇਹ ਹੈਗੀ ਹੈ ਜੀ ਮੈਰੂਨ ਕਲਰ ਦੀ ਸਲਵਾਰ ਇਹਦੇ ਨਾਲ, ਕਲਰ ਕੰਟਰਾਸਟ ਬਹੁਤ ਸੋਹਣਾ ਹੈ ਤੇ ਸ਼ਿਮਰ ਦਾ ਹੀ ਹੈਗਾ ਜੀ ਨਾਲ ਦੁਪੱਟਾ। ਦੁਪੱਟੇ ਦੀ ਲੁੱਕ ਬਹੁਤ ਪਿਆਰੀ ਆ। ਇੱਦਾਂ ਰਹੂਗਾ ਇਹਦਾ ਦੁਪੱਟਾ ਤੇ ਪੈਂਹਠ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਇਹ ਦੇਖੋ, ਇਹ ਹੈਗਾ ਪਰਪਲ ਕਲਰ, ਇਸ ਦੇ ਵਿੱਚ ਦੋ ਸ਼ੇਡ ਨੇ, ਦੋਨੋਂ ਹੀ ਸ਼ੇਡ ਬਹੁਤ ਪਿਆਰੇ ਆ। ਦੇਖੋ, ਮੂਵ ਕਲਰ ਦੇ ਉੱਪਰ ਸੂਟ ਆ, ਅੱਠ ਹਜ਼ਾਰ ਪ੍ਰਾਈਸ ਆ ਸੂਟ ਦਾ। ਬਹੁਤ ਸੋਹਣਾ ਸੂਟ ਬਣਿਆ, ਬਹੁਤ ਪਿਆਰਾ। ਠੀਕ ਹੈ ਜੀ, ਤੇ ਦਬਕੇ ਦੇ ਨਾਲ ਬਣਿਆ ਹੋਇਆ ਪੀਸ ਆ। ਇਹ ਰਹੂਗੀ ਜੀ ਸਲਵਾਰ ਕਰੇਪ ਦੀ ਇਸ ਦੀ ਤਿੰਨ ਮੀਟਰ ਦੀ, ਫੋਰ ਸਾਈਡਡ ਪਲੱਸ ਗੋਟੇ ਦੇ ਨਾਲ ਰੈਡੀ ਹੈ ਦੁਪੱਟਾ ਇਹਦਾ। ਔਰਗੈਂਜ਼ਾ ਦਾ ਦੁਪੱਟਾ ਹੈ, ਕਰੇਪ ਦੀ ਸਲਵਾਰ ਆ, ਸ਼ਿਮਰ ਦੀ ਹੈਗੀ ਹੈ ਜੀ ਸ਼ਰਟ ਤੇ ਪ੍ਰਾਈਸ ਹੈਗਾ ਇਹ ਅੱਠ ਹਜ਼ਾਰ ਹੈਗਾ ਜੀ ਪ੍ਰਾਈਸ ਇਸ ਸੂਟ ਦਾ। ਠੀਕ ਹੈ, ਕਲਰ ਇਹਦੇ ਵਿੱਚ ਇਹ ਸੈਕਿੰਡ ਕਲਰ ਰਹੂਗਾ ਇਸ ਦਾ। ਦੋਨੋਂ ਹੀ ਕਲਰ ਆ ਇਹਦੇ ਵਿੱਚ, ਦੋ ਹੀ ਕਲਰ ਸੋਹਣੇ ਆ, ਬਹੁਤ ਸੋਹਣੇ ਆ ਦੋਨੋਂ ਹੀ। ਇਹਦੇ ਵਿੱਚ ਪੈਚ ਲੱਗਿਆ ਹੋਇਆ ਮਹਿੰਦੀ ਹੈ ਜੀ ਸ਼ੇਡ ਦਾ। ਇੱਦਾਂ ਰਹਿਣਗੇ ਜੀ ਸੂਟ। ਨੈਕਸਟ ਡਿਜ਼ਾਈਨ, ਛੇ ਹਜ਼ਾਰ ਪ੍ਰਾਈਸ ਹੈ ਸੂਟ ਦਾ। ਸ਼ਿਮਰ ਦੀ ਹੈਗੀ ਆ ਜੀ ਸ਼ਰਟ, ਬਾਜੂ ਤੇ ਵਰਕ ਆ, ਘੇਰਾ ਹੈਵੀ ਵਰਕ ਹੈ ਇਸ ਦਾ ਤੇ ਛੇ ਹਜ਼ਾਰ ਪ੍ਰਾਈਸ ਹੈ ਜੀ ਇਸ ਸੂਟ ਦਾ। ਬਹੁਤ ਸੋਹਣਾ ਸੂਟ ਆ। ਇਹ ਹੈਗੀ ਹੈ ਕਰੇਪ ਦੀ ਸਲਵਾਰ ਇਹਦੀ। ਕਲਰ ਕੰਟਰਾਸਟ ਤਾਂ ਬਹੁਤ ਪਿਆਰੇ ਪਿਆਰੇ ਆ ਸਾਰੇ ਸੂਟਾਂ ਦੇ। ਫੋਰ ਸਾਈਡ ਹੈਵੀ ਵਰਕ ਦੇ ਨਾਲ ਤੇ ਵਿੱਚ ਰਹੂਗਾ ਜੀ ਕਾਰਨਰ 'ਚ ਬੂਟੀ ਰਹੂਗੀ ਤੇ ਵਿੱਚ ਵੀ ਸਾਰੇ 'ਚ ਬੂਟੀ ਰਹੂਗੀ। ਇਹ ਹੈਗਾ ਇਹਦਾ ਸੈਕਿੰਡ ਕਲਰ, ਠੀਕ ਹੈ। ਤੇ ਇੱਕ ਕਲਰ ਮਿਲ ਜੇਗਾ ਜੀ ਤੁਹਾਨੂੰ ਇਹ ਮੈਰੂਨ ਸ਼ੇਡ, ਠੀਕ ਹੈ। ਮੈਰੂਨ ਕਲਰ ਦੀ ਇਹਦੀ ਇਹ ਸਲਵਾਰ ਆਏਗੀ। ਇਹ ਵੀ ਸੋਹਣਾ ਡਿਜ਼ਾਈਨ ਕਰ, ਮਤਲਬ ਕਲਰ ਸਾਰੇ ਬਹੁਤ ਸੋਹਣੇ ਆ। ਇੱਕ ਹੈਗਾ ਜੀ ਔਰੇਂਜ, ਰਸਟੀ ਔਰੇਂਜ ਆ, ਬਹੁਤ ਪਿਆਰਾ ਕਲਰ ਆ, ਠੀਕ ਹੈ ਜੀ। ਇਹ ਸੀਗੇ ਸਾਰੇ ਛੇ ਹਜ਼ਾਰ ਵਾਲੇ ਸੂਟ। ਨੈਕਸਟ ਦੇ ਰਹੀ ਹਾਂ ਤੁਹਾਨੂੰ ਕਰੇਪ ਦੇ ਉੱਪਰ ਪਚਵੰਜਾ ਸੌ ਦਾ ਸੂਟ ਆ। ਕਰੇਪ ਦਾ ਸੂਟ ਆ ਤੇ ਸਾਰੇ ਦੇ ਵਿੱਚ ਰਹੇਗੇ ਜੀ ਬੂਟੀ, ਘੇਰਾ ਵਰਕ ਆ ਤੇ ਬਾਜੂ ਹੈਵੀ ਵਰਕ ਨੇ ਸੂਟ ਦੀਆਂ। ਬਹੁਤ ਸੋਹਣੀਆਂ ਬਾਜੂ ਨੇ, ਘੇਰਾ ਵੀ ਬਹੁਤ ਪਿਆਰਾ ਤੇ ਫੋਰ ਸਾਈਡ ਜਿਹੜਾ ਬਾਜੂ ਤੇ ਵਰਕ ਆ, ਉਹੀ ਵਰਕ ਹੈਗਾ ਜੀ ਦੁਪੱਟੇ ਦੇ ਵਿੱਚ। ਐਦਾਂ ਰਹੂਗਾ ਦੁਪੱਟੇ ਤੇ ਵਰਕ। ਪਚਵੰਜਾ ਸੌ ਪ੍ਰਾਈਸ ਆ ਸੂਟ ਦਾ, ਪਚਵੰਜਾ ਸੌ। ਕਲਰ ਤਾਂ ਇੱਕ ਤੋਂ ਇੱਕ ਨੇ, ਕਲਰ ਬਹੁਤ ਸੋਹਣੇ ਆ। ਇਹਦੇ ਵਿੱਚ ਤੁਹਾਨੂੰ ਪੰਜ ਛੇ ਕਲਰ ਮਿਲ ਜਾਣਗੇ। ਇੱਦਾਂ ਹੈਗੇ ਨੇ ਜੀ, ਛੇ ਕਲਰ ਨੇ, ਛੇ ਦੇ ਛੇ ਹੀ ਕਲਰ ਬਹੁਤ ਸੋਹਣੇ ਆ। ਪਚਵੰਜਾ ਸੌ ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਹਾਂਜੀ, ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ। ਸ਼ਿਮਰ ਦੇ ਉੱਪਰ ਹੈ ਜੀ ਸੂਟ ਇਹ। ਸਟੱਫ ਬਹੁਤ ਫਾਈਨ ਆ ਤੇ ਵਰਕ ਤੁਸੀਂ ਦੇਖ ਹੀ ਸਕਦੇ ਹੋ, ਲੁੱਕ ਬਹੁਤ ਸੋਹਣੀ ਹੈ। ਪਚਵੰਜਾ ਸੌ ਦੇ ਵਿੱਚ ਬਹੁਤ ਯੂਨੀਕ ਜਿਹਾ ਵਰਕ ਤੇ ਸਟੱਫ ਦੇ ਰਹੇ ਹਾਂ ਤੁਹਾਨੂੰ। ਇਹ ਰਹੂਗੀ ਜੀ ਸਲਵਾਰ, ਨਾ ਹੀ ਪਿੰਕ ਕਲਰ ਆ, ਨਾ ਮਰਜੈਂਟਾ ਸ਼ੇਡ ਆ। ਇਹ ਥੋੜਾ ਕਾਲਸ ਪਰ ਜਿਹੜਾ ਮਰਜੈਂਟਾ ਟੋਨ ਹੁੰਦੀ ਉਹ ਵਾਲਾ ਆ ਜਾਂਦਾ ਹੈ। ਘੇਰਾ ਬਹੁਤ ਸੋਹਣਾ ਹੈ, ਬਾਜੂ ਕਰੇਪ ਦੀ ਸਲਵਾਰ ਆ, ਸ਼ਿਮਰ ਦੀ ਸ਼ਰਟ ਆ ਜੀ ਤੇ ਪਰਲਸ ਦਾ ਕੰਮ ਆ, ਕਟਦਾਣੇ ਦਾ, ਦਬਕੇ ਦਾ, ਧਾਗੇ ਦਾ ਕੰਮ ਹੋਇਆ ਵਾ ਇਸ ਤੇ। ਤੇ ਨਾਲ ਇਹਦੇ ਤੁਹਾਨੂੰ ਪਿਓਰ ਸ਼ਫੋਨ ਦੇ ਦੁਪੱਟੇ ਮਿਲਣਗੇ ਜੀ। ਚਨੌਨ ਸ਼ਫੋਨ ਦੇ ਦੁਪੱਟੇ ਆ ਪਿਓਰ ਦੇ। ਫੋਰ ਸਾਈਡ ਵਰਕ ਦੇਖੋ। ਪ੍ਰਾਈਸ ਦੇ ਅਕੋਰਡਿੰਗ ਬਹੁਤ ਪਿਆਰਾ ਸੂਟ ਆ। ਪਚਵੰਜਾ ਸੌ ਦਾ ਸੂਟ ਹੈ ਜੀ। ਕਲਰ ਇਹ ਰਸਟੀ ਔਰੇਂਜ ਕਲਰ ਆ ਜਾਏਗਾ, ਠੀਕ ਹੈ। ਇੱਕ ਆ ਜਾਏਗਾ ਜੀ ਇਹ, ਇਹਦੇ ਵਿੱਚ ਮੂਵ ਜਿਹਾ ਸ਼ੇਡ ਆ ਤੇ ਇੱਕ ਆ ਜਾਏਗਾ ਇਹ ਗ੍ਰੀਨ। ਇਹ ਚਾਰ ਕਲਰ ਨੇ, ਚਾਰੋਂ ਹੀ ਕਲਰ ਸੋਹਣੇ ਆ। ਚਨੌਨ ਸ਼ਫੋਨ ਦੇ ਦੁਪੱਟੇ ਨਾਲ ਨੇ ਸੂਟ ਇਹ।
ਨੈਕਸਟ ਹੈਗਾ ਜੀ ਛੇ ਹਜ਼ਾਰ ਦਾ ਸੂਟ ਹੈ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ। ਠੀਕ ਹੈ ਜੀ, ਠੀਕ ਹੈ ਜੀ। ਸ਼ਿਮਰ ਦੀ ਸ਼ਰਟ ਆ ਤੇ ਕਰੇਪ ਦੀ ਸਲਵਾਰ ਆ ਜੀ ਇਹਦੇ ਨਾਲ। ਸ਼ਿਮਰ ਦਾ ਹੀ ਇਹਦੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ ਜੀ, ਲੰਮਾ ਚੌੜਾ ਦੁਪੱਟਾ, ਫੋਰ ਸਾਈਡ ਵਰਕ ਦੇ ਨਾਲ ਆ। ਵਿੱਚ ਹੈਗੀ ਆ ਜੀ ਬੂਟੀ। ਕਲਰ ਆਪਸ਼ਨ, ਪੈਚ ਅਲੱਗ-ਅਲੱਗ ਕਲਰ ਦੇ ਆ ਜਾਣਗੇ। ਠੀਕ ਹੈ, ਇਹ ਹੈਗੇ ਨੇ ਜੀ ਇਹਦੇ ਵਿੱਚ ਚਾਰ ਕਲਰ, ਚਾਰੋਂ ਹੀ ਕਲਰ ਬਹੁਤ ਸੋਹਣੇ ਆ ਤੇ ਪੈਂਤਾਲੀ ਸੌ ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ। ਠੀਕ ਹੈ ਜੀ। ਨੈਕਸਟ ਮੈਂ ਤੁਹਾਨੂੰ ਡਰੈਸਿਸ ਦਾ ਕਹਿ ਰਹੀ ਸੀਗੀ ਵੀ ਅਨਾਰਕਲੀ, ਇਹ ਰਿਪੀਟ ਨੇ ਸਾਰੀਆਂ ਤੇ ਕੁਆਂਟੀਟੀ 'ਚ ਹੈਗਾ ਸਟਾਕ ਇਹ, ਤੁਸੀਂ ਲੈ ਸਕਦੇ ਹੋ ਜਿੰਨੀਆਂ ਵੀ ਲੈਣੀਆਂ। ਅਠਵੰਜਾ ਸੌ ਵਾਲੀ ਡਰੈਸ ਆ ਜੀ ਇਹ, ਇਹ ਤੁਹਾਨੂੰ ਪੰਜ ਹਜ਼ਾਰ ਤੇ ਮਿਲੇਗੀ ਹੁਣ। ਇੱਦਾਂ ਰਹੂਗੀ ਜੀ ਅਨਾਰਕਲੀ, ਪੰਜ ਹਜ਼ਾਰ ਦੇ ਵਿੱਚ ਤੁਹਾਨੂੰ ਅਨਾਰਕਲੀ ਮਿਲ ਰਹੀ ਹੈ। ਫਰੰਟ ਸਾਰਾ ਵਰਕ ਆ ਤੇ ਇਹ ਰਹੇਗੀ ਇੱਦਾਂ ਇਹਦਾ ਘੇਰਾ। ਸਾਈਡ ਸੀਨ ਤੁਸੀਂ ਜਦੋਂ ਆਪਣੇ ਅਕੋਰਡਿੰਗ ਇਹਦਾ ਕਰਵਾਓਗੇ, ਮੇਜ਼ਰਮੈਂਟ ਕਰਾਓਗੇ, ਤਾਂ ਉਸ ਦੇ ਅਕੋਰਡਿੰਗ ਇਹਨਾਂ ਦੀ ਸਟਿਚਿੰਗ ਹੋਏਗੀ। ਫਰੰਟ ਬੈਕ ਤੁਹਾਨੂੰ ਸਾਰਾ ਕੰਮ ਮਿਲੇਗਾ। ਲੈਂਥ ਚੱਕ ਕੇ ਇਹਨਾਂ ਦੇ ਉੱਪਰ ਹੋ ਜਾਏਗੀ। ਮੈਂ ਸਪੈਸ਼ਲ ਇਹਨਾਂ ਦੀ ਵੀਡੀਓ ਪਾਈ ਹੋਈ ਹੈ ਇੱਕ, ਤੁਸੀਂ ਦੇਖ ਸਕਦੇ ਹੋ। ਸੇਮ ਹੀ ਕਲਰ ਡਿਜ਼ਾਈਨ। ਇਹ ਰਹੂਗਾ ਜੀ ਇਹਦਾ ਦੁਪੱਟਾ, ਨਾਲ ਤਿੰਨ ਮੀਟਰ ਦਾ ਸਟੱਫ ਆ। ਤੁਸੀਂ ਪੈਂਟ, ਸਲਵਾਰ, ਸਟ੍ਰੇਟ ਸਲਵਾਰ ਜੋ ਮਰਜ਼ੀ ਬਣਾਉਣਾ ਬਣਵਾ ਸਕਦੇ ਹੋ। ਦੁਪੱਟੇ ਦੀ ਲੁੱਕ ਫੋ ਐਨ ਹੈਵੀ ਲੁੱਕ ਚ ਆਏਗਾ। ਆਰੀ ਵਰਕ ਦਾ ਕੰਮ ਕੀਤਾ ਹੋਇਆ ਸਾਰੇ ਸੂਟ ਦੇ ਉੱਪਰ। ਤੇ ਪ੍ਰਾਈਸ ਹੈਗਾ ਜੀ ਸੂਟ ਦਾ, ਇਸ ਡਰੈਸ ਦਾ ਪੰਜ ਹਜ਼ਾਰ, ਪੰਜ ਹਜ਼ਾਰ ਦੀ ਡਰੈਸ ਆ। ਕਲਰ ਤੁਹਾਨੂੰ ਦੋ ਮਿਲ ਜਾਣਗੇ, ਇੱਕ ਹੈਗਾ ਰੈੱਡ ਕਲਰ ਇਹਦੇ ਵਿੱਚ। ਠੀਕ ਹੈ, ਸਾਰਾ ਹੈਵੀ ਦੁਪੱਟਾ ਇਹਦਾ ਵੀ। ਇੱਕ ਡਿਜ਼ਾਈਨ ਤੁਹਾਨੂੰ ਮਿਲ ਜਾਏਗਾ ਜੀ ਇਹ 'ਚ ਰਸਟੀ ਕਲਰ 'ਚ। ਇੱਦਾਂ ਰਹੂਗੀ ਜੀ ਡਰੈਸ ਇਹ। ਘੇਰਾ ਸਾਰਾ ਹੈਵੀ ਇਹਨਾਂ ਦੇ, ਬਹੁਤ ਸਾਰੇ ਫਰੰਟ ਬੈਕ ਤੁਹਾਨੂੰ ਸਾਰਾ ਹੀ ਕਰੇਪ ਦੇ ਉੱਪਰ ਹੋਊਗੀ ਜੀ ਡਰੈਸ। ਅਨਾਰਕਲੀ ਸੂਟ ਇਹ, ਨਾਲ ਦੁਪੱਟੇ ਚਨੌਨ ਸ਼ਿਫੋਨ ਦੇ। ਪੰਜ ਹਜ਼ਾਰ ਦੇ ਵਿੱਚ ਨੇ ਜੀ ਸੂਟ ਇਹ ਸਾਰੇ। ਕਲਰ ਆਪਸ਼ਨ, ਇਹਦਾ ਕਲਰ ਹੈ ਇੱਕ। ਠੀਕ ਹੈ, ਹਲਕੀ ਹਲਕੀ ਡਿਜ਼ਾਈਨਿੰਗ ਦਾ ਫਰਕ ਆ ਜਾਊਗਾ, ਪਰ ਸੇਮ ਜਿਹੇ ਹੀ ਰਹਿਣਗੇ ਸਾਰੇ। ਇੱਕ ਇਹ ਡਿਜ਼ਾਈਨ ਹੈ ਇਹਦੇ ਵਿੱਚ, ਠੀਕ ਹੈ ਜੀ। ਫਿਰੋਜ਼ੀ ਦੇ ਵਿੱਚ ਥੋੜ੍ਹਾ ਜਿਹਾ ਡਿਜ਼ਾਈਨ ਵੈਸੇ ਤਾਂ ਸਿਮਲਰ ਜਿਹਾ ਹੀ, ਹਲਕਾ ਹਲਕਾ ਫੁੱਲਾਂ ਦੇ ਦੇਖੋ ਨੀਚੇ ਘੇਰੇ ਤੋਂ ਪਤਾ ਲੱਗ ਜਾਏਗਾ, ਇਹਨਾਂ ਦੇ ਡਿਜ਼ਾਈਨ ਹਲਕੇ ਹਲਕੇ ਜਿਹੇ ਚੇਂਜ। ਫਰੰਟ ਬੈਕ ਤੁਹਾਨੂੰ ਸਾਰਾ ਘੇਰਾ ਮਿਲ ਜਾਏਗਾ ਜੀ। ਠੀਕ ਹੈ। ਇਹ ਸੂਟ ਤੁਹਾਨੂੰ ਇਸ ਨਾਲ ਦਾ ਮਿਲ ਜਾਏਗਾ। ਤੇ ਇੱਕ ਹੈਗਾ ਇਹ ਰਸਟ ਕਲਰ ਦੇ ਵਿੱਚ ਇਹ ਪੈਚ ਕੀਤਾ ਹੋਇਆ ਸੂਟ, ਐਦਾਂ ਪੈਚਿੰਗ ਦੇ ਉੱਪਰ ਵਰਕ ਕੀਤਾ ਹੋਇਆ ਸਾਰਾ, ਬਹੁਤ ਸੋਹਣਾ ਇਹ ਵੀ ਡਿਜ਼ਾਈਨ। ਇਹ ਸਾਰੇ ਸੂਟ ਪੰਜ ਹਜ਼ਾਰ ਦੇ ਆ, ਜਿਹੜੇ ਅਨਾਰਕਲੀ ਸੂਟ ਨੇ। ਤੁਸੀਂ ਇਹਨਾਂ ਚੋਂ ਕੋਈ ਵੀ ਲੈਣਾ ਤਾਂ ਲੈ ਸਕਦੇ ਹੋ। ਤੇ ਇੱਕ ਇਹਦੇ ਵਿੱਚ ਤੁਹਾਨੂੰ ਮਰਜੈਂਟਾ ਸ਼ੇਡ ਮਿਲ ਜਾਏਗਾ, ਉਹ ਅਸੀਂ ਡਿਸਪਲੇ ਕੀਤਾ ਹੋਇਆ। ਤੇ ਬਾਕੀ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ thank you so much.